ਪਾਵੋ ਠੌਰ, ਆਪਣੀ ਕਰਨੀ ਕਰ ਨਰਕ ਹੋ ਨਾ ਪਾਵੋ ਠੌਰ, ਤੁਮਰੇ ਬਿਰਦ ਕਰ ਆਸਰੋ ਸਮਾਰਹੁ। ਹਉ ਆਪੋ ਬੋਲ ਨਾ ਜਾਣਦਾ, ਮੈਂ ਕਹਿਆ ਸਭ ਹੁਕਮਾਓ ਜੀਓ। ਹੋਵੋ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ, ਹਰ ਨਾਮੇ ਕੇ ਹੋਵੋ ਜੋਰੀ, ਗੁਰਮੁਖ ਬੈਕਸੋ ਸਫਾ ਵਿਛਾਏ ਦੇ ਮਹਾਨ ਵਾਕ ਅਨੁਸਾਰ ਸਰਬਤ ਮਾਈ ਭਾਈ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਹਾਜ਼ਰ ਨਾਜ਼ਰ ਸਤਿਗੁਰੂ ਦੀ ਰੂਹਾਨੀਅਤ ਭਰੀ ਗੋਦ ਦਾ ਨਿੱਘ ਮਾਣ ਰਹੇ ਖਾਲਸਾ ਪੰਥ ਜੀਓ, ਆਓ ਸਭ ਤੋਂ ਪਹਿਲਾਂ ਦਸਵੇਂ ਪਿਤਾ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਪਾਈਏ ਜੀ। ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਿੱਥੇ ਪ੍ਰਬੰਧਕਾਂ ਦੀ, ਸਮੁੱਚੀ ਸੰਗਤਾਂ ਦੀ ਧੰਨਵਾਦੀ ਹਾਂ, ਉੱਥੇ ਇਸ ਗੱਲ ਤੋਂ ਵੀ ਮਨ ਨੂੰ ਬਹੁਤ ਸਕੂਨ ਮਿਲਿਆ ਕਿ ਭਾਵੇਂ ਬਿਜਲੀ ਵਾਰ-ਵਾਰ ਇੰਟਰਪਟ ਕਰ ਰਹੀ ਸੀ, ਪਰ ਮੈਨੂੰ ਲੱਗਾ ਕਿ ਗੁਰੂ ਸਾਹਿਬ ਨੇ ਜੋ ਕੀਤਾ ਠੀਕ ਕੀਤਾ। ਇੰਨੇ ਬਹਾਨੇ ਦੇ ਨਾਲ ਅਸੀਂ ਗੁਰੂ ਦੀ ਗੋਦ ਵਿੱਚ ਬੈਠ ਕੇ ਵਾਹਿਗੁਰੂ ਦਾ ਸਿਮਰਨ ਕੀਤਾ। ਮੈਂ ਸਮਝਦੀ ਹਾਂ ਹਰੇਕ ਕਾਨਫਰੰਸ, ਹਰੇਕ ਸੰਗਤੀ ਇਕੱਠ ਵਿੱਚ ਜਿੱਥੇ ਵੀ ਪ੍ਰਬੰਧਕ ਇਸ ਤਰ੍ਹਾਂ ਦੀ ਪੰਜ ਮੈਂਬਰੀ ਕਮੇਟੀ ਨੂੰ ਸੱਦਾ ਦੇਣ, ਮੈਂ ਬੇਨਤੀ ਕਰਦੀ ਹਾਂ ਕਿ ਉਹ ਪ੍ਰੋਗਰਾਮ ਜੋ ਸਾਡੀ ਪਰੰਪਰਾ ਸੀ, ਜੋ ਸਾਡਾ ਸਿਧਾਂਤ ਸੀ, ਇਕੱਤਰ ਹੋ ਕੇ ਗੁਰੂ ਦੀ ਗੋਦ ਵਿੱਚ ਜੁੜ ਕੇ ਬੈਠਣ ਦਾ, ਗੁਰੂ ਸਾਹਿਬ ਦੀ ਹਾਜ਼ਰੀ ਵਿੱਚ ਹੋਣ ਤੇ ਪਹਿਲਾਂ 5 ਮਿੰਟ ਗੁਰੂ ਦਾ ਸਿਮਰਨ ਕਰ ਲਿਆ ਜਾਵੇ। ਕਿਉਂਕਿ ਖਾਲਸਾ ਜੀ, ਗੁਰੂ ਸਾਹਿਬ ਦਾ ਫਰਮਾਨ ਹੈ, ਰਹਿਣੀ ਰਹੇ ਸੋਈ ਸਿੱਖ ਮੇਰਾ, ਉਹ ਸਾਹਿਬ ਮੈਂ ਉਸਕਾ ਚੇਰਾ। ਸਾਡੀ ਇਹ ਹਾਲਾਤ ਕਿਉਂ ਹੋਏ? ਸਾਡੀ ਸਿੱਖ ਸਿਆਸਤ ਦੀ ਰੇਲ ਗੱਡੀ ਪਟੜੀ ਤੋਂ ਕਿਉਂ ਪਾਸੇ ਹੋਈ? ਅਸੀਂ ਹਾਸ਼ੀਏ ਤੇ ਕਿਉਂ ਧੱਕੇ ਗਏ? ਕਿਉਂ ਸਾਡੀਆਂ ਮੰਗਾਂ ਮੰਨਣੀਆਂ ਤਾਂ ਦੂਰ ਦੀ ਗੱਲ, ਕੋਈ ਸੁਣਨ ਨੂੰ ਵੀ ਤਿਆਰ ਨਹੀਂ? ਕਿਉਂਕਿ ਅਸੀਂ ਆਪਣੇ ਧੁਰੇ ਨਾਲੋਂ ਟੁੱਟ ਗਏ। ਅਸੀਂ ਆਪਣੇ ਸਿਧਾਂਤਾਂ ਨੂੰ ਛੱਡ ਕੇ ਬਾਹਰੀ ਚਕਾਚੌਂਧ ਵਿੱਚ ਗਵਾਚ ਗਏ। ਅਸੀਂ ਸੱਤਾ ਦੇ ਵਿੱਚ ਹੀ ਗੁਰਸਿੱਖੀ ਲੱਭਣੀ ਸ਼ੁਰੂ ਕਰ ਦਿੱਤੀ। ਅਸੀਂ ਆਪਣੇ ਸਿੱਖ ਸਿਧਾਂਤ ਕੁਰਸੀਆਂ ਦੇ ਵਿੱਚੋਂ ਲੱਭਣੇ ਸ਼ੁਰੂ ਕਰ ਦਿੱਤੇ। ਜਦੋਂ ਕਿਸੇ ਇਤਿਹਾਸ ਨੂੰ ਪੜਚੋਲੀਏ, ਜਦੋਂ ਕਿਸੇ ਸੰਘਰਸ਼ ਨੂੰ ਪੜਚੋਲੀਏ, ਕਿਸੇ ਖਾਲਸਾਈ ਜਾਹੋ ਜਲਾਲ ਵਾਲੇ ਆਗੂ ਦੇ ਜੀਵਨ ਤੇ ਝਾਤ ਮਾਰੀਏ ਤਾਂ ਸਾਧ ਸੰਗਤ ਜੀ, ਉਸ ਦੇ ਜੀਵਨ ਵਿਚਲੀ ਕਮਾਈ ਜਿਹੜੀ ਹੈ ਉਹਨੂੰ ਵੀ ਜ਼ਰੂਰ ਦੇਖ ਲੈਣਾ ਚਾਹੀਦਾ। ਮੰਚ ਤੋਂ ਗੱਲ ਹੋ ਰਹੀ ਸੀ ਕੋਪਰ ਹੀੜੇ ਦੇ ਵੱਡੇ ਘੱਲੂਘਾਰੇ ਦੀ।
ਸਿੱਖ ਕੌਮ ਦੇ ਤਿੰਨ ਘੱਲੂਘਾਰੇ ਇਤਿਹਾਸ ਵਿੱਚ ਜਾਣੇ ਜਾਂਦੇ ਹੈ। ਛੋਟਾ ਘੱਲੂਘਾਰਾ ਜੋ ਕਾਹਨੂੰਵਾਨ ਦੇ ਛੰਭ ਵਿੱਚ ਹੋਇਆ, ਸੈਂਕੜੇ ਹਜ਼ਾਰਾਂ ਸਿੰਘ ਸਿੰਘਣੀਆਂ ਬੱਚਿਆਂ ਦੀਆਂ ਸ਼ਹਾਦਤਾਂ ਹੋਈਆਂ। ਵੱਡਾ ਘੱਲੂਘਾਰਾ ਜਿਹੜਾ ਕੋਪਰ ਹੀੜੇ ਦੇ ਸਥਾਨ ਤੇ ਹੋਇਆ ਤੇ ਤੀਸਰਾ ਜੂਨ 1984 ਦਾ ਹੋਇਆ। ਕੋਪਰ ਹੀੜੇ ਦਾ ਜਦੋਂ ਘੱਲੂਘਾਰਾ ਹੋਇਆ, ਹਜ਼ਾਰਾਂ ਦੀ ਗਿਣਤੀ ਵਿੱਚ ਸਿੰਘ ਸਿੰਘਣੀਆਂ ਬੱਚਿਆਂ ਦਾ ਕਾਫਲਾ, ਜਦੋਂ ਪਤਾ ਲੱਗ ਗਿਆ ਮੁਗਲਾਂ ਨੂੰ ਕਿ ਸਿੱਖ ਇੱਥੇ ਇਕੱਤਰ ਹੋਏ ਨੇ, ਉਹਨਾਂ ਨੇ ਚਾਰ ਚੁਫੇਰਿਓਂ ਘੇਰਾ ਪਾ ਕੇ ਸਿੰਘਾਂ ਨੂੰ ਸ਼ਹੀਦ ਕਰਨਾ ਸ਼ੁਰੂ ਕਰ ਦਿੱਤਾ। ਤੇ ਖਾਲਸਾ ਜੀ, ਸੱਚ ਜਾਣਿਓ, ਇਤਿਹਾਸ ਪੜਚੋਲੀਏ ਪਤਾ ਲੱਗਦਾ ਕਿ ਸਭ ਤੋਂ ਵੱਧ ਸ਼ਹਾਦਤਾਂ ਉਸ ਗੱਡੇ ਦੇ ਦੁਆਲੇ ਹੋਈਆਂ ਜਿਹਦੇ ਵਿੱਚ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਪਵਿੱਤਰ ਦੇਹ ਤੇ ਪੋਥੀਆਂ ਸੁਸ਼ੋਭਿਤ ਸਨ। ਉਦੋਂ ਕੋਈ ਬਹੁਤੇ ਸਾਧਨ ਨਹੀਂ ਸੀ ਸਿੱਖਾਂ ਦੇ ਕੋਲ। ਗੱਡਿਆਂ, ਊਠਾਂ, ਘੋੜਿਆਂ ਦੇ ਉੱਤੇ ਹੀ ਗੁਰੂ ਕੇ ਵਹੀਰਾਂ ਜਿਹੜੀਆਂ ਆਪਣਾ ਦਲ ਪੰਥ ਆਪਣਾ ਸਮਾਨ ਲੈ ਕੇ ਜੋ ਪਿੰਡੋਂ ਪਿੰਡੀ ਸਥਾਨੋਂ ਸਥਾਨੀ ਖਾਲਸਾ ਮਾਰਚ ਕਰਿਆ ਕਰਦਾ ਸੀ। ਜਦੋਂ ਦੁਸ਼ਮਣ ਦੀਆਂ ਫੌਜਾਂ ਨੇ ਸਿੱਖ ਸੰਗਤਾਂ ਨੂੰ ਘੇਰ ਲਿਆ ਤਾਂ ਇੱਕੋ ਇੱਕ ਨਿਸ਼ਾਨਾ ਰਹਿ ਗਿਆ, ਆਪਣੀ ਜਾਨ ਭਾਵੇਂ ਵਾਰ ਦਿੱਤੀ ਜਾਵੇ, ਪਰ ਗੁਰੂ ਕੀਆਂ ਪੋਥੀਆਂ ਤੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਜੋ ਪ੍ਰਗਟ ਗੁਰਾਂ ਕੀ ਦੇਹ, ਉਸ ਬੀੜ ਦੇ ਉੱਤੇ ਕਿਸੇ ਮੁਗਲੀਆ ਹਕੂਮਤ ਦੀ ਨਜ਼ਰ ਨਾ ਪੈ ਜਾਵੇ, ਕਿਤੇ ਦੁਸ਼ਮਣ ਦੀ ਨਜ਼ਰ ਨਾ ਪੈ ਜਾਵੇ। ਤਾਂ ਤੁਸੀਂ ਇਤਿਹਾਸ ਨੂੰ ਪੜਚੋਲ ਕੇ ਦੇਖੋ ਕਿ ਸਿੰਘਾਂ ਨੇ ਘੇਰਾ ਘੱਤ ਲਿਆ ਉਸ ਗੱਡੇ ਦੇ ਆਲੇ ਦੁਆਲੇ, ਨਾਲ ਬੀਬੀਆਂ ਲੈ ਲਈਆਂ, ਪਿੱਛੇ ਬੀਬੀਆਂ ਬੱਚਿਆਂ ਦੇ ਗੱਡੇ ਲਾ ਲਏ, ਸਭ ਤੋਂ ਅੱਗੇ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਤੇ ਪੋਥੀਆਂ ਵਾਲਾ ਗੱਡਾ ਲਾ ਲਿਆ ਔਰ ਚੱਕਰਵਿਊਹ ਦੀ ਹਾਲਤ ਦੇ ਵਿੱਚ ਸ਼ਸਤਰਧਾਰੀ ਹੋ ਕੇ ਸਿੰਘਾਂ ਨੇ ਉਸ ਗੱਡੇ ਦੇ ਦੁਆਲੇ ਪਹਿਰਾ ਦੇਣਾ ਸ਼ੁਰੂ ਕਰ ਦਿੱਤਾ। ਕੁਛ ਕਦਮ, ਇਤਿਹਾਸ ਦੱਸਦਾ ਖਾਲਸਾ ਜੀ, ਕੁਛ ਕਦਮ ਉਹ ਗੱਡਾ ਅੱਗੇ ਚੱਲਦਾ ਸੀ ਹੌਲੀ ਹੌਲੀ, ਮੁਗਲ ਆ ਕੇ ਫੇਰ ਪੈ ਜਾਂਦੇ ਸੀ, ਦੁਸ਼ਮਣ ਹੱਲਾ ਤੇਜ਼ ਕਰ ਦਿੰਦੇ ਸੀ, ਸਿੰਘ ਛਾਤੀਆਂ ਡਾਹ ਕੇ ਦੁਸ਼ਮਣਾਂ ਦੇ ਵਾਰ ਆਪਣੀਆਂ ਛਾਤੀਆਂ ਤੇ ਲੈਂਦੇ ਸੀ, ਸ਼ਹੀਦ ਹੋ ਕੇ ਡਿੱਗ ਜਾਂਦੇ ਸੀ। ਅਗਲੀ ਕਤਾਰ ਫੇਰ ਤਿਆਰ ਹੋ ਜਾਂਦੀ ਸੀ, ਦੁਸ਼ਮਣ ਫੇਰ ਹੱਲਾ ਬੋਲਦੇ ਸੀ, ਉਹ ਵੀ ਕਤਾਰ ਸ਼ਹਾਦਤ ਨਾਲ ਉੱਥੇ ਡਿੱਗ ਪੈਂਦੀ ਸੀ, ਤੀਜੀ ਕਤਾਰ ਫੇਰ ਹੋ ਜਾਂਦੀ ਸੀ। ਇਹ ਸੀ ਸਾਡੇ ਸਿੱਖ ਸੂਰਮਿਆਂ ਦਾ ਸਿਧਾਂਤ, ਇਹ ਸੀ ਸਾਡੇ ਸਿੱਖ ਲੀਡਰਾਂ ਦਾ ਜੀਵਨ, ਇਹ ਸੀ ਉਹਨਾਂ ਦੀ ਕਮਾਈ। ਇੰਨੀ ਦਰਦ, ਇੰਨਾ ਪਿਆਰ, ਇੰਨੀ ਬਖਸ਼ਿਸ਼ ਔਰ ਇੰਨਾ ਸਤਿਕਾਰ ਸੀ ਆਪਣੇ ਗੁਰੂ ਸਾਹਿਬ ਜੀ ਦਾ। ਖਾਲਸਾ ਜੀ, ਆਪਣੇ ਇਤਿਹਾਸ, ਇਹਨਾਂ ਘਟਨਾਵਾਂ ਨੂੰ ਪੜਚੋਲਣਾ ਸਾਡੇ ਲਈ ਬਹੁਤ ਜ਼ਰੂਰੀ ਹੈ। ਤਰਾਸਦੀ ਹੈ ਕਿ ਅੱਜ ਅਸੀਂ ਆਪਣੇ ਇਤਿਹਾਸ ਦੀਆਂ ਕਿਤਾਬਾਂ ਨੂੰ ਛੱਡ ਕੇ ਹੱਥਾਂ ਵਿੱਚ ਸੋਸ਼ਲ ਮੀਡੀਆ ਲੈ ਲਿਆ।
ਜੋ ਸਾਨੂੰ ਸੋਸ਼ਲ ਮੀਡੀਆ ਗਾਈਡ ਕਰੀ ਜਾਂਦਾ ਹੈ, ਉਸੇ ਨੂੰ ਜਾਣਕਾਰੀ ਤੇ ਗਿਆਨ ਸਮਝ ਕੇ ਅਸੀਂ ਇੰਪਲੀਮੈਂਟ ਕਰੀ ਜਾ ਰਹੇ ਹਾਂ। ਯਾਦ ਰੱਖਿਓ, ਗਿਆਨ ਤੇ ਜਾਣਕਾਰੀ ਵਿੱਚ ਬੜਾ ਅੰਤਰ ਹੈ। ਸਾਨੂੰ ਇਹ ਅੰਤਰ ਸਮਝਣਾ ਚਾਹੀਦਾ ਹੈ। ਜਿੱਥੇ ਪੰਜਾਬ ਹੋਰ ਮੁਸ਼ਕਲਾਂ ਨੂੰ ਪੇਸ਼ ਕਰ ਰਿਹਾ, ਜਿੱਥੇ ਸਾਡੀ ਕੌਮੀ ਮੁਸ਼ਕਲਾਂ ਵੱਧ ਰਹੀਆਂ ਨੇ, ਉੱਥੇ ਬੌਧਿਕ ਕੰਗਾਲੀ ਵੀ ਸਾਡੇ ਵਿੱਚ ਬਹੁਤ ਵੱਧ ਰਹੀ ਹੈ। ਇਸ ਨੂੰ ਪੜਚੋਲਣ ਦੀ ਲੋੜ ਹੈ। ਮੈਨੂੰ ਸੰਤੁਸ਼ਟੀ ਹੋਈ ਜਦੋਂ ਮੈਂ ਦੇਖਿਆ ਇਸ ਪ੍ਰੋਗਰਾਮ ਦੇ ਵਿੱਚ ਮੇਰੀਆਂ ਭੈਣਾਂ, ਬੀਬੀਆਂ, ਮਾਤਾਵਾਂ ਨੇ ਵੀ ਸ਼ਮੂਲੀਅਤ ਕੀਤੀ ਹੈ। ਮੈਂ ਬੇਨਤੀ ਕਰਨਾ ਚਾਹੁੰਦੀ ਸੀ ਆਪਣੀਆਂ ਭੈਣਾਂ ਨੂੰ, ਆਪਣੀਆਂ ਮਾਤਾਵਾਂ ਨੂੰ, ਭੈਣੋ, ਊੜਾ ਤੇ ਜੂੜਾ ਅੱਜ ਤੁਹਾਡੇ ਹੱਥ ਵਿੱਚ ਹੈ, ਇਹਨੂੰ ਬਚਾ ਲਓ। ਜਿਸ ਭੈਣ ਨੇ ਆਪਣੇ ਘਰ ਦੇ ਵਿੱਚ ਊੜਾ ਤੇ ਜੂੜਾ ਬਚਾ ਲਿਆ, ਜਿਸ ਪਨੀਰੀ ਨੇ ਊੜਾ ਤੇ ਜੂੜਾ ਆਪਣਾ ਸੰਭਾਲ ਕੇ ਰੱਖ ਲਿਆ, ਸੁਰੱਖਿਅਤ ਕਰ ਲਿਆ, ਉਸ ਕੌਮ ਵੱਲ ਕੋਈ ਅੱਖ ਚੁੱਕ ਕੇ ਨਹੀਂ ਦੇਖ ਸਕਦਾ। ਅਸੀਂ ਆਪਣੇ ਇਤਿਹਾਸ ਨੂੰ ਪੜਚੋਲ ਕਰੀਏ। ਮੈਂ ਦੇਖ ਰਹੀ ਸੀ, ਮੇਰੇ ਕੰਨ ਵਿੱਚ ਆ ਕੇ ਕਿਹਾ ਤੇ ਮੈਨੂੰ ਯਾਦ ਆ ਗਿਆ, ਲਾਈਟ ਬੰਦ ਹੋਈ ਤੇ ਹਵਾ ਦੇ ਠੰਡੇ ਝੋਕੇ ਮਿਲੇ। ਜਦੋਂ ਸਿੱਖ ਆਗੂਆਂ ਦਾ ਜੀਵਨ ਪੜ੍ਹੀਏ ਤੇ ਉਹਨਾਂ ਦੀ ਪਿਛਲੀ ਕਮਾਈ, ਘਾਲਣਾ, ਉਹਨਾਂ ਦਾ ਸੰਘਰਸ਼ ਅਸੀਂ ਇਗਨੋਰ ਨਹੀਂ ਕਰ ਸਕਦੇ, ਅੱਖੋਂ ਪਰੋਖੇ ਨਹੀਂ ਕਰ ਸਕਦੇ। ਮੈਂ ਗੱਲ ਕਰਾਂਗੀ ਉਸ ਸਮੇਂ ਦੀ ਜਦੋਂ ਜੂਨ 1984 ਦੇ ਸੰਘਰਸ਼ ਦਾ ਪਿੜ ਬੰਨਿਆ ਗਿਆ, ਜਦੋਂ ਉਹ ਸ਼ਖਸੀਅਤਾਂ ਜਿਹੜੀਆਂ ਪੰਥ ਵਸੇ ਮੈਂ ਉੱਜੜਾਂ ਵਾਲਾ ਸਿਧਾਂਤ ਲੈ ਕੇ ਚੱਲੀਆਂ ਸਨ। ਗੱਲ ਕਰਾਂਗੇ ਐਮਰਜੈਂਸੀ ਦੇ ਦਿਨਾਂ ਦੀ, 70ਵਿਆਂ ਦੇ ਵਿੱਚ ਜਦੋਂ ਮੌਕੇ ਦੀ ਹੁਕਮਰਾਨ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਨੇ ਦੇਸ਼ ਦੇ ਵਿੱਚ ਐਮਰਜੈਂਸੀ ਐਲਾਨ ਕਰ ਦਿੱਤੀ। ਜਿੰਨੇ ਸਿੱਖ ਆਗੂ ਸੀ ਸਾਡੇ, ਸਿੱਖ ਲੀਡਰਸ਼ਿਪ ਚੁੱਕ ਕੇ ਜੇਲ੍ਹਾਂ ਵਿੱਚ ਬੰਦ ਕਰ ਦਿੱਤੇ, ਕੋਈ ਅਪੀਲ, ਕੋਈ ਵਕੀਲ, ਕੋਈ ਦਲੀਲ ਨਹੀਂ। ਉਸ ਸਮੇਂ ਤੇ ਦਮਦਮੀ ਟਕਸਾਲ ਦੇ 13ਵੇਂ ਮੁਖੀ ਵਜੋਂ ਮੇਰੇ ਸਤਿਕਾਰਯੋਗ ਦਾਦਾ ਜੀ ਸੰਤ ਬਾਬਾ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਜੋ ਦਮਦਮੀ ਟਕਸਾਲ ਦੇ ਮੁਖੀ ਸਨ, ਪੰਥਕ ਸਫਾਂ ਦੇ ਵਿੱਚ ਸਤਿਕਾਰਤ ਸ਼ਖਸੀਅਤ ਨੇ ਆ ਕੇ ਕਿਹਾ, ਮਹਾਂਪੁਰਸ਼ੋ, ਸਾਰੇ ਸਿੱਖ ਲੀਡਰਸ਼ਿਪ ਜੇਲ੍ਹਾਂ ਵਿੱਚ ਬੰਦ ਹੈ, ਇਸ ਸਮੇਂ ਤੇ ਪੰਥ ਦੀ ਜ਼ਿੰਮੇਵਾਰੀ ਸੰਤਾਂ ਦੇ ਮੋਢਿਆਂ ਤੇ ਆਣ ਪਈ ਹੈ। ਸੰਤ ਗਿਆਨੀ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਇੱਕ ਗੱਲ ਅਕਸਰ ਕਰਿਆ ਕਰਦੇ ਸਨ, ਮੈਂ ਉਸ ਸਿੱਖ ਨੂੰ ਸੱਚਾ ਸਿੱਖ ਨਹੀਂ ਸਮਝਦਾ, ਮੈਂ ਉਸ ਸਿੱਖ ਆਗੂ ਨੂੰ ਸੱਚਾ ਸਿੱਖ ਆਗੂ ਨਹੀਂ ਸਮਝਦਾ ਜਿਹੜਾ ਕੌਮ ਤੇ ਭੀੜ ਬਣੇ ਤੇ ਆਪ ਅੰਦਰ ਵੜ ਕੇ ਬੈਠ ਜਾਵੇ। ਉਹਨਾਂ ਨੇ ਨਾਅਰਾ ਦਿੱਤਾ ਉਸ ਸਮੇਂ ਤੇ ਕੌਮ ਨੂੰ, ਕਹਿਣ ਲੱਗੇ ਕਿ ਜੇ ਜ਼ਿੰਮੇਵਾਰੀ ਕੌਮ ਦੀ ਸੰਤਾਂ ਦੇ ਮੋਢਿਆਂ ਤੇ ਆਣ ਪਈ ਹੈ ਤੇ ਸੰਤ ਬੰਨੇ ਵੀ ਲਾ ਦੇਣਗੇ, ਕਿਉਂਕਿ ਕਮਾਈ ਹੁੰਦੀ ਹੈ। ਆਗੂ ਬਣਨਾ ਹਰੇਕ ਵਿਅਕਤੀ ਮਾਤਰ ਦੇ ਵੱਸ ਦੀ ਗੱਲ ਨਹੀਂ ਹੈ। ਸਾਧ ਸੰਗਤ ਜੀ, ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਥਾਪੜਾ ਦਿੱਤਾ ਸੀ ਬਾਬਾ ਬੰਦਾ ਸਿੰਘ ਬਹਾਦਰ ਨੂੰ, ਮਾਧੋ ਦਾਸ ਬੈਰਾਗੀ ਤੋਂ ਐਸਾ ਖੂਨ ਖੌਲਿਆ, ਜਦੋਂ ਖੰਡੇ ਬਾਟੇ ਦੀ ਪਾਹੁਲ ਲੈ ਕੇ ਤੇ ਗੁਰੂ ਸਾਹਿਬ ਜੀ ਦੇ ਦਿੱਤੇ ਹੋਏ ਸ਼ਸਤਰ ਤੇ ਹੁਕਮਨਾਮੇ ਨੂੰ ਲੈ ਕੇ ਚੱਲੇ ਤੇ ਖਾਲਸਾ ਰਾਜ ਦੀਆਂ ਨੀਹਾਂ ਰੱਖ ਦਿੱਤੀਆਂ ਸੀ ਉਹਨਾਂ ਨੇ। ਮੁਗਲਾਂ ਦੀਆਂ ਜੜ੍ਹਾਂ ਪੁੱਟ ਕੇ ਰੱਖ ਦਿੱਤੀਆਂ ਜਿਹੜੀਆਂ ਸੈਂਕੜੇ ਸਾਲਾਂ ਤੋਂ ਹਿੰਦੁਸਤਾਨ ਤੇ ਰਾਜ ਕਰਦੀਆਂ ਸਨ। ਇਹ ਸਾਧ ਸੰਗਤ ਜੀ, ਇਹ ਸ਼ਕਤੀ ਸੀ ਉਸ ਥਾਪੜੇ ਦੀ ਜਿਹੜਾ ਕਲਗੀਧਰ ਪਾਤਸ਼ਾਹ ਨੇ ਦੇ ਕੇ ਤੋਰਿਆ ਸੀ। ਇਹ ਸ਼ਕਤੀ ਸੀ ਉਸ ਹੁਕਮਨਾਮਾ ਸਾਹਿਬ ਦੀ ਜਿਹੜੇ ਗੁਰੂ ਸਾਹਿਬ ਜੀ ਨੇ ਸਿੱਖ ਸੰਗਤਾਂ ਨੂੰ ਲਿਖ ਕੇ ਭੇਜੇ ਸਨ ਕਿ ਮਾਧੋ ਦਾਸ ਬੈਰਾਗੀ ਹੁਣ ਬਾਬਾ ਬੰਦਾ ਸਿੰਘ ਬਹਾਦਰ ਬਣ ਕੇ ਆ ਰਿਹਾ, ਸਿੱਖ ਸੰਗਤਾਂ ਇਹਦਾ ਸਹਿਯੋਗ ਕਰਨ ਤੇ ਮੁਗਲੀਆ ਹਕੂਮਤ ਦੀਆਂ ਜੜ੍ਹਾਂ ਪੁੱਟ ਕੇ ਰੱਖ ਦੇਣ। ਤੇ ਇਤਿਹਾਸ ਤੁਹਾਡੇ ਸਾਹਮਣੇ ਹੈ। ਸੰਤ ਬਾਬਾ ਕਰਤਾਰ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ ਉਹਨਾਂ ਦਿਨਾਂ ਦੇ ਵਿੱਚ ਕੌਮ ਨੂੰ ਇੱਕ ਨਾਅਰਾ ਦਿੱਤਾ ਸੀ, ਇੱਕ ਲੜੀ ਵਿੱਚ ਪਰੋਣ ਦਾ ਯਤਨ ਕੀਤਾ ਸਾਧ ਸੰਗਤ ਜੀ, ਜਿੱਥੇ ਉਸ ਸਮੇਂ ਸਰਕਾਰੀ ਹੁਕਮ ਤੋਂ ਡਰਦੇ ਹੋਏ ਪੰਜ ਸਿੱਖ ਨਹੀਂ ਸੀ ਇਕੱਠੇ ਹੋ ਸਕਦੇ, ਪੰਜ ਵਿਅਕਤੀ ਨਹੀਂ ਸੀ ਇਕੱਠੇ ਹੋ ਸਕਦੇ, ਕੋਈ ਉੱਚੀ ਗੱਲ ਨਹੀਂ ਕਰ ਸਕਦਾ ਸੀ, ਕੋਈ ਮੀਡੀਆ ਨਹੀਂ ਸੀ, ਸਭ ਬੜੀ ਜ਼ਬਰਦਸਤ ਤਰੀਕੇ ਦੇ ਨਾਲ ਸਖਤ ਹੁਕਮ ਦੇ ਨਾਲ ਬੈਨ ਕੀਤਾ ਗਿਆ ਸੀ। ਸੰਤ ਕਰਤਾਰ ਸਿੰਘ ਖਾਲਸਾ ਜੀ ਨੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦੇ 300 ਸਾਲਾ ਸ਼ਹੀਦੀ ਪੁਰਬ ਜੋ ਆ ਰਿਹਾ ਸੀ ਉਹਨੂੰ ਸਮਰਪਿਤ ਇੱਕ ਨਹੀਂ, ਦੋ ਨਹੀਂ, ਪੂਰੇ ਪੰਜਾਬ ਦੇ ਵੱਖ-ਵੱਖ ਸਥਾਨਾਂ ਤੋਂ, ਵੱਖ-ਵੱਖ ਇਲਾਕਿਆਂ ਤੋਂ ਪੂਰੇ 37 ਨਗਰ ਕੀਰਤਨ ਕੱਢ ਕੇ ਕੌਮ ਨੂੰ ਇੱਕ ਮੰਚ ਤੇ ਪਰੋ ਦਿੱਤਾ। ਨਾਅਰਾ ਦਿੱਤਾ ਸੰਤ ਬਾਬਾ ਕਰਤਾਰ ਸਿੰਘ ਖਾਲਸਾ ਜੀ ਨੇ, ਸਿਰ ਜਾਵੇ ਤਾਂ ਜਾਵੇ, ਸਾਡਾ ਸਿੱਖੀ ਸਿਦਕ ਨਾ ਜਾਵੇ। ਐਸਾ ਜੋਸ਼ ਭਰਿਆ, ਐਸੀ ਲਲਕਾਰ ਪਾਈ ਕੌਮ ਨੂੰ ਕਿ ਐਮਰਜੈਂਸੀ ਦੀਆਂ ਧੱਜੀਆਂ ਉੱਡ ਗਈਆਂ ਤੇ ਇੰਦਰਾ ਗਾਂਧੀ ਨੂੰ ਮਜਬੂਰ ਹੋ ਕੇ ਐਮਰਜੈਂਸੀ ਹਟਾਉਣੀ ਪਈ। ਇੱਥੇ ਹੀ ਬਸ ਨਹੀਂ, ਨਿਧੜਕ ਜਰਨੈਲਾਂ ਦੀ ਜਦੋਂ ਗੱਲ ਕਰੀਏ ਤਾਂ ਸਾਨੂੰ ਆਪਣੀ ਕੌਮ ਨੂੰ ਇਹ ਇਤਿਹਾਸ ਵੀ ਦੱਸਣ ਦੀ ਲੋੜ ਹੈ। 37ਵਾਂ ਨਗਰ ਕੀਰਤਨ ਸੰਤ ਬਾਬਾ ਕਰਤਾਰ ਸਿੰਘ ਜੀ ਖਾਲਸਾ ਜਦੋਂ ਦਿੱਲੀ ਲੈ ਕੇ ਗਏ ਰਾਮਲੀਲਾ ਗਰਾਊਂਡ, ਉਸ ਸਮੇਂ ਦੀ ਸਰਕਾਰ ਨੇ ਦੇਖਿਆ ਕਿ ਲੱਖਾਂ ਦਾ ਇਕੱਠ ਪੰਜਾਬ ਦੀ ਧਰਤੀ ਤੋਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਨੂੰ ਸਮਰਪਿਤ ਨਤਮਸਤਕ ਹੋਣ ਲਈ ਦਿੱਲੀ ਆ ਰਿਹਾ, ਤੇ ਰਾਮਲੀਲਾ ਗਰਾਊਂਡ ਵਿੱਚ ਐਲਾਨ ਕਰ ਦਿੱਤਾ ਕਿ ਸਿੱਖ ਸੰਗਤ ਇੱਥੇ ਆਪਣੇ ਪ੍ਰੋਗਰਾਮ ਉਲੀਕ ਸਕਦੀ ਹੈ, ਇੱਥੇ ਆਪਣੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਸ਼ਰਧਾ ਦੇ ਫੁੱਲ ਭੇਂਟ ਕਰ ਸਕਦੀ ਹੈ। ਇੰਨੇ ਵੱਡੇ ਇਕੱਠ ਵਿੱਚ ਸੰਤ ਬਾਬਾ ਜੀ ਦੇ ਸਮੇਤ ਸਮੁੱਚੀ ਲੀਡਰਸ਼ਿਪ ਉਸ ਮੰਚ ਤੇ ਹਾਜ਼ਰ ਸੀ। ਹਜੇ ਵੀ ਪੁਰਾਣੀਆਂ ਤੁਹਾਨੂੰ ਵੀਡੀਓਜ਼ ਮੀਡੀਆ ਦੇ ਵਿੱਚੋਂ ਜਾਂ ਪੁਰਾਣੇ ਰਸਾਲੇ ਅਖਬਾਰਾਂ ਵਿੱਚੋਂ ਇਹ ਖਬਰਾਂ ਮਿਲ ਜਾਣਗੀਆਂ। ਇਹ ਅਥੈਂਟਿਕ ਇਤਿਹਾਸ ਕੌਮ ਦੀ ਪਨੀਰੀ ਨੂੰ ਦੱਸਣਾ ਇਸ ਕਰਕੇ ਜ਼ਰੂਰੀ ਹੈ ਕਿਉਂਕਿ ਅਸੀਂ ਬੜੇ ਅਮੀਰ ਤੇ ਬੇਖੌਫ ਵਿਰਸੇ ਦੇ ਮਾਲਕ ਹਾਂ। ਅਸੀਂ ਕਿਸੇ ਵਿਅਕਤੀ ਮਾਤਰ ਦੇ ਪਿਛਲੱਗ ਨਹੀਂ ਹੋ ਸਕਦੇ। ਸਾਧ ਸੰਗਤ ਜੀ, ਲੱਖਾਂ ਦੀ ਗਿਣਤੀ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਨੂੰ ਸਮਰਪਿਤ ਜਦੋਂ ਸਮੁੱਚੀ ਲੀਡਰਸ਼ਿਪ ਸਮੇਤ ਸੰਤ ਬਾਬਾ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਜਦੋਂ ਸਟੇਜ ਤੇ ਬੈਠੀ ਸੀ ਤਾਂ ਮੌਕੇ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਉਸ ਸਮਾਗਮ ਦੇ ਵਿੱਚ ਆਈ। ਪਹਿਲਾਂ ਤਾਂ ਉੱਥੇ ਮੰਚ ਤੇ ਬੈਠੇ ਲੀਡਰਾਂ ਨੇ ਗੁਰੂ ਕੀ ਹਜ਼ੂਰੀ ਦੇ ਵਿੱਚ ਉੱਠ ਕੇ ਉਸ ਬੀਬੀ ਦਾ ਸਵਾਗਤ ਕਰਨ ਦੀ ਜਦੋਂ ਕੋਸ਼ਿਸ਼ ਕੀਤੀ ਤਾਂ ਮਹਾਂਪੁਰਸ਼ਾਂ ਨੇ ਮਾਈਕ ਤੇ ਚੰਗੀ ਝਾੜ ਪਾਈ।
ਕਹਿਣ ਲੱਗੇ, ਬੈਠ ਜਾਓ, ਨਾਂ ਦੇ ਨਾਲ ਗਿਆਨੀ ਲਾਉਣ ਦੇ ਨਾਲ ਕੋਈ ਗਿਆਨਵਾਨ ਨਹੀਂ ਬਣ ਜਾਂਦਾ। ਉਸ ਸਮੇਂ ਦੇ ਕੇਂਦਰ ਸਰਕਾਰ ਦੇ ਮੰਤਰੀ, ਬਾਅਦ ਵਿੱਚ ਰਾਸ਼ਟਰਪਤੀ ਬਣੇ ਗਿਆਨੀ ਜੈਲ ਸਿੰਘ ਵੀ ਉੱਥੇ ਸ਼ਾਮਲ ਸਨ। ਸੰਤਾਂ ਦੀ ਝਾੜ ਸੁਣ ਕੇ ਸਾਰੇ ਲੀਡਰ ਚੁੱਪ ਕਰਕੇ ਬੈਠ ਗਏ। ਜਦੋਂ ਇੰਦਰਾ ਗਾਂਧੀ ਆਈ, ਸੰਬੋਧਨ ਹੋਈ, ਉਹਨੇ ਦੋ ਤਿੰਨ ਪੱਖਾਂ ਤੋਂ ਗੱਲ ਕੀਤੀ ਕਿ ਸਾਡੀ ਰਿਸ਼ਤੇਦਾਰੀ ਹੈ ਪੰਜਾਬ ਦੇ ਨਾਲ, ਕਿਉਂਕਿ ਉਹਨਾਂ ਦੀ ਇੱਕ ਨੂੰਹ ਪੰਜਾਬ ਦੇ ਨਾਲ ਸੰਬੰਧਿਤ ਸੀ, ਉਹਦਾ ਪਿਛੋਕੜ ਪੇਕਿਆਂ ਦਾ। ਦੂਸਰੇ ਕਹਿਣ ਲੱਗੀ ਬੀਬੀ ਇੰਦਰਾ ਗਾਂਧੀ ਕਿ ਅੱਜ ਉਹੀ ਤਖਤ ਜਿਸ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਸ਼ਹੀਦ ਕੀਤਾ ਸੀ, ਅੱਜ ਗੁਰੂ ਨੂੰ ਨਤਮਸਤਕ ਹੋਣ ਆਇਆ, ਆਪਣਾ ਸਿਰ ਝੁਕਾਉਣ ਆਇਆ। ਸੰਤ ਬਾਬਾ ਕਰਤਾਰ ਸਿੰਘ ਖਾਲਸਾ ਜੀ ਨੇ ਬੀਬੀ ਇੰਦਰਾ ਤੋਂ ਬਾਅਦ ਮਾਈਕ ਸੰਭਾਲਿਆ, ਕਹਿਣ ਲੱਗੇ, ਬੀਬੀ ਜੀ, ਮੇਰੀਆਂ ਵੀ ਸਾਡੀਆਂ ਵੀ ਸੁਣ ਕੇ ਜਾਇਓ। ਸਿੱਖ ਕੌਮ ਦੇ ਵਿੱਚ ਐਸਾ ਕੋਈ ਵੀ ਬਿਰਤਾਂਤ ਨਹੀਂ, ਕੋਈ ਵੀ ਉਦਾਹਰਣ ਨਹੀਂ ਕਿ ਸਿੱਖ ਆਪਣੇ ਰਿਸ਼ਤੇ ਜੋੜਨ ਲਈ ਆਪਣੀਆਂ ਧੀਆਂ ਦੇ ਡੋਲੇ ਦੇਣ। ਇਹ ਕੰਮ ਰਾਜਪੂਤ ਰਾਜਿਆਂ ਦੇ ਹੋਇਆ ਕਰਦੇ ਸੀ, ਜਿਹੜੇ ਮੁਗਲਾਂ ਦੇ ਨਾਲ ਦੋਸਤੀ ਪਾਉਣ ਲਈ, ਮੁਗਲ ਹਕੂਮਤ ਤੋਂ ਬਚਣ ਲਈ ਆਪਣੀਆਂ ਧੀਆਂ ਦੇ ਡੋਲੇ ਦਿਆ ਕਰਦੇ ਸਨ। ਇਹ ਸਿੱਖਾਂ ਦਾ ਸਿਧਾਂਤ ਨਹੀਂ ਹੈ। ਚੰਗਾ ਹੁੰਦਾ ਬੀਬੀ ਜੇ ਤੇਰੇ ਘਰ ਬੇਟੀ ਪੈਦਾ ਹੁੰਦੀ ਤੇ ਅਸੀਂ ਪੰਜਾਬ ਦੀ ਧਰਤੀ ਤੇ ਉਹਨੂੰ ਵਿਆਹ ਕੇ ਲਿਜਾਂਦੇ, ਤਾਂ ਸਾਡੀ ਰਿਸ਼ਤੇਦਾਰੀ ਤੇਰੇ ਨਾਲ ਬਣਦੀ ਸੀ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ। ਸਿਰ ਜਾਵੇ ਤਾਂ ਜਾਵੇ, ਸਾਡਾ ਸਿੱਖੀ ਸਿਦਕ ਨਾ ਜਾਵੇ। ਸਿਰ ਜਾਵੇ ਤਾਂ ਜਾਵੇ, ਸਾਡਾ ਸਿੱਖੀ ਸਿਦਕ ਨਾ ਜਾਵੇ। ਜੋ ਲਰੇ ਦੀਨ ਕੇ ਹੇਤ ਸੂਰਾ ਸੋਈ, ਸੂਰਾ ਸੋਈ, ਜੋ ਲਰੇ ਦੀਨ ਕੇ ਹੇਤ। ਸੋ ਸਾਧ ਸੰਗਤ ਜੀ, ਸੰਤ ਬਾਬਾ ਕਰਤਾਰ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ ਜੋ ਬੀਬੀ ਇੰਦਰਾ ਨੂੰ ਦੂਸਰਾ ਜਵਾਬ ਦਿੱਤਾ, ਕਹਿਣ ਲੱਗੇ, ਬੀਬੀ ਜੀ, ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਤਿਲਕ ਜੰਜੂ ਦੀ ਰਾਖੀ ਲਈ ਆਪਣਾ ਸੀਸ ਬਲੀਦਾਨ ਦਿੱਤਾ ਇਸ ਧਰਤੀ ਦੇ ਉੱਤੇ, ਦਿੱਲੀ ਦੇ ਚਾਂਦਨੀ ਚੌਂਕ ਦੇ ਵਿੱਚ। ਤੇ ਜੇ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਆਪਣਾ ਸੀਸ ਬਲੀਦਾਨ ਨਾ ਦਿੰਦੇ ਤਾਂ ਤੁਸੀਂ ਅੱਜ ਇੱਥੇ ਪ੍ਰਾਈਮ ਮਿਨਿਸਟਰ ਬਣ ਕੇ ਨਹੀਂ ਬੁਰਕੇ ਵਿੱਚ ਆਉਣਾ ਸੀ। ਤੁਹਾਡੇ ਸਰੀਰ ਤੇ ਜਿਤਨੇ ਵੀ ਰੋਮ ਹਨ, ਓਨੀ ਵਾਰ ਵੀ ਜਨਮ ਲੈ ਕੇ ਆਪਣਾ ਸੀਸ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਭੇਟ ਕਰ ਦਿਓ, ਤਾਂ ਵੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਬਲੀਦਾਨ ਦਾ ਜੋ ਤੁਸੀਂ ਬਦਲ ਨਹੀਂ ਦੇ ਸਕਦੇ। ਇਸ ਕਰਕੇ ਤੁਹਾਡਾ ਇਹ ਤਖਤ ਕੇਵਲ ਤੇ ਕੇਵਲ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਦੌਲਤ ਹੈ। ਖਰੀਆਂ ਖਰੀਆਂ ਸੁਣ ਕੇ ਜੋ ਮੈਨੂੰ ਇਤਿਹਾਸ ਪੜਚੋਲਦਿਆਂ, ਕਿਉਂਕਿ ਮੈਂ ਲਿਖਦੀ ਪੜ੍ਹਦੀ ਵੀ ਹਾਂ, ਤਾਂ ਮੈਨੂੰ ਦੱਸਿਆ ਗਿਆ ਕਿ ਬੀਬੀ ਇੰਦਰਾ ਨੇ ਪੁੱਛਿਆ ਵੀ ਇਹ ਕੌਣ ਨੇ? ਕਹਿਣ ਲੱਗੇ ਜੀ ਇਹ ਭਿੰਡਰਾਂ ਵਾਲੇ। ਸਾਧ ਸੰਗਤ ਜੀ, ਖੜਕ ਤਾਂ ਉਦੋਂ ਤੋਂ ਹੀ ਗਈ ਸੀ, ਬਾਅਦ ਵਿੱਚ ਮਗਦੀ ਮਗਦੀ ਮਗ ਲਈ। ਸੰਤ ਬਾਬਾ ਕਰਤਾਰ ਸਿੰਘ ਜੀ ਨੇ ਸੰਘਰਸ਼ ਦਾ ਜੋ ਪਿੜ ਬੰਨਿਆ, ਨਗਰ ਕੀਰਤਨ ਕੱਢ ਕੇ ਨਕਲੀ ਨਿਰੰਕਾਰੀਆਂ ਨੂੰ ਪੂਰੇ ਪੰਜਾਬ ਨਹੀਂ ਹਿੰਦੁਸਤਾਨ ਦੇ ਵਿੱਚੋਂ ਭਾਜੜਾਂ ਪਈਆਂ। ਸੰਤਾਂ ਮਹਾਂਪੁਰਸ਼ਾਂ ਨੇ ਦੰਭੀ ਗੁਰੂਆਂ ਪਖੰਡੀਆਂ ਦੇ ਚੁੰਗਲ ਵਿੱਚੋਂ ਕੱਢ ਕੇ ਸੁੱਤੀ ਹੋਈ ਕੌਮ ਦੀ ਅਲਖ ਨੂੰ ਜਗਾ ਕੇ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਲੜ ਲਾਇਆ। ਸਾਧ ਸੰਗਤ ਜੀ, ਕੌਮ ਉਹੀ ਬਚਦੀ ਹੈ ਜਿਹੜੀ ਆਪਣੇ ਧੁਰੇ ਦੇ ਨਾਲ ਜੁੜੀ ਰਹੇ, ਕਿਉਂਕਿ ਦੋ ਪੁੜਾਂ ਦੇ ਵਿਚਕਾਰ ਮੈਂ ਅਕਸਰ ਕਹਿੰਨੀ ਹੁੰਨੀ ਆ, ਆਉਣ ਵਾਲਾ ਦਾਣਾ ਪਿਸ ਜਾਂਦਾ, ਆਟਾ ਬਣ ਜਾਂਦਾ, ਦਾਣਾ ਉਹੀ ਬਚਦਾ ਜਿਹੜਾ ਚੱਕੀ ਦੇ ਧੁਰੇ ਦੇ ਨਾਲ ਜੁੜਿਆ ਰਹੇ। ਸਾਡਾ ਧੁਰਾ ਗੁਰੂ ਗ੍ਰੰਥ, ਸਾਡਾ ਧੁਰਾ ਗੁਰੂ ਪੰਥ ਤੇ ਸਾਡਾ ਧੁਰਾ ਸ੍ਰੀ ਅਕਾਲ ਤਖਤ ਸਾਹਿਬ ਸੱਚੇ ਪਾਤਸ਼ਾਹ। ਦੁਨੀਆ ਦੀ ਕਿਸੇ ਵੀ ਕੌਮ ਤੇ ਇੰਨਾ ਉੱਚਾ ਸੁੱਚਾ ਵਡਮੁੱਲਾ ਤੇ ਆਜ਼ਾਦ ਸਿਧਾਂਤ ਨਹੀਂ ਹੈ ਅਕਾਲ ਤਖਤ ਸਾਹਿਬ ਵਰਗਾ, ਜਿੰਨਾ ਸਿੱਖ ਕੌਮ ਦੀ ਝੋਲੀ ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਔਰ ਕਲਗੀਆਂ ਵਾਲੇ ਕੌਮ ਦੇ ਵਾਲੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਪਾਇਆ। ਇਤਿਹਾਸ ਭਾਵੇਂ ਕਿੰਨਾ ਵੀ ਪੁਰਾਣਾ ਹੋ ਜਾਏ, ਸਾਡਾ ਚਾਨਣ ਮਨਾਰਾ ਜਦੋਂ ਵੀ ਦੀਵਾ ਭਾਵੇਂ 1000 ਸਾਲ ਪੁਰਾਣਾ ਹੋ ਜਾਏ, ਸਾਧ ਸੰਗਤ ਜੀ ਜਦੋਂ ਵੀ ਬਲੇਗਾ ਰੋਸ਼ਨੀ ਦੇਵੇਗਾ। ਅੱਜ ਲੋੜ ਹੈ ਸਾਨੂੰ ਆਪਣੀ ਇਤਿਹਾਸ ਫਰੋਲ ਕੇ ਉਹਦੇ ਵਿੱਚੋਂ
ਵਾਹਿਗੁਰੂ ਜੀ, ਸਤਿਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ ਜੀ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ ਜੀ, ਸਤਨਾਮ ਵਾਹਿਗੁਰੂ। ਸੋ ਧੰਨਵਾਦ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ। ਸਾਧ ਸੰਗਤ ਜੀ, ਇਹ ਵੀ ਹੁਕਮ 'ਚ ਹੀ ਹੁੰਦਾ। ਇਹ ਸਾਡੇ ਚੰਗੇ ਕਰਮ ਗੁਰੂ ਸਾਹਿਬ ਜੀ ਦੀ ਹਾਜ਼ਰੀ ਵਿੱਚ ਅਸੀਂ ਬੈਠੇ ਹਾਂ, ਨਾਮ ਸਿਮਰਨ ਗੁਰੂ ਸਾਹਿਬ ਵਾਰ-ਵਾਰ ਕਰਾ ਰਹੇ ਨੇ, ਸੋ ਇਹ ਕੋਈ ਬਹੁਤੀ ਵੱਡੀ ਮੁਸ਼ਕਲ ਨਹੀਂ, ਇਹ ਬੇਦੀ ਬਣਦੀ ਹੈ। ਸੋ ਮੈਂ ਗੱਲ ਕਰ ਰਹੀ ਸੀ ਕਿ ਸੰਤ ਬਾਬਾ ਕਰਤਾਰ ਸਿੰਘ ਖਾਲਸਾ ਜੀ ਨੇ ਪੰਜਾਬ ਦੇ ਵਿੱਚ ਜੋ ਸਿੱਖ ਸੰਘਰਸ਼ ਦਾ ਪਿੜ ਬੰਨਿਆ, ਸਿੱਖੀ ਅਲਖ ਜਗਾਈ, ਇੱਕ ਰੋਸ਼ਨੀ ਦਿੱਤੀ, ਨਵਾਂ ਰਸਤਾ ਦਿਖਾਇਆ ਸਿੱਖ ਕੌਮ ਨੂੰ, ਕੇਵਲ ਪੇੜੀ ਸ਼ਿੰਗਾਰ ਕੇ ਨਹੀਂ ਦਿੱਤਾ ਸਾਧ ਸੰਗਤ ਜੀ, ਉਸ ਸੰਘਰਸ਼ ਵਿੱਚ ਜੂਝਣ ਵਾਲੇ ਸੂਰਮੇ ਵੀ ਪੈਦਾ ਕਰਕੇ ਦਿੱਤੇ। ਅਰਦਾਸ ਦੀ ਕਿੰਨੀ ਵੱਡੀ ਤਾਕਤ ਹੈ, ਅਰਦਾਸ ਵਿੱਚ ਕਿੰਨੀ ਵੱਡੀ ਸ਼ਕਤੀ ਹੈ, ਮੈਂ ਤੁਹਾਨੂੰ ਟੂਕ ਮਾਤਰ ਦੱਸਣਾ ਚਾਹੁੰਦੀ ਹਾਂ। ਸੰਤ ਬਾਬਾ ਕਰਤਾਰ ਸਿੰਘ ਜੀ ਖਾਲਸਾ, ਇਹਨਾਂ ਦਿਨਾਂ ਦੀ ਗੱਲ ਹੈ, ਹਰ ਸਾਲ ਦਮਦਮੀ ਟਕਸਾਲ ਦਾ ਜਥਾ ਜੋ ਰਾਮਪੁਰ ਖੇੜੇ ਵਿਖੇ ਜਾਇਆ ਕਰਦਾ ਸੀ, ਨਾਮ ਸਿਮਰਨ ਦੇ ਅਭਿਆਸ ਮਹੀਨਾ ਮਹੀਨਾ ਸਿੰਘਾਂ ਨੂੰ ਕਰਾਉਣਾ। ਸਾਧ ਸੰਗਤ ਜੀ, ਐਵੇਂ ਨਹੀਂ ਇੰਨੀ ਗਰਮੀ ਦੇ ਵਿੱਚ ਇੱਕ ਪੱਖਾ ਬੰਦ ਹੋ ਜਾਏ ਸਾਡੇ 'ਚ ਹਲਚਲ ਪੈਦਾ ਹੋ ਜਾਂਦੀ ਹੈ, ਆ ਕੂਲਰ ਬੰਦ ਹੋ ਜਾਣ ਅਸੀਂ ਤਰਲੋ ਮੱਛੀ ਹੋਣ ਲੱਗ ਜਾਂਦੇ ਆ। ਪ੍ਰਬੰਧਕਾਂ ਵਾਲੇ ਐਵੇਂ ਵੇਖਦੇ ਆ ਜਿਵੇਂ ਇਹਨਾਂ ਨੇ ਆਪ ਤਾਰਾਂ ਕੱਢੀਆਂ ਹੋਣ। ਯਾਦ ਕਰੋ ਸਿੰਘ ਸੂਰਮੇ, 6 ਜੂਨ ਦਾ ਦਿਹਾੜਾ ਤੇ ਟੈਂਕਾਂ ਦੇ ਨਾਲ ਤੋਪਾਂ ਦੇ ਨਾਲ ਗੋਲੇ ਵਰ ਰਹੇ ਆ, ਲਗਾਤਾਰ ਦਿਨ ਰਾਤ ਗੋਲੀਆਂ ਚੱਲ ਰਹੀਆਂ ਨੇ, ਇੱਕ ਕਹਿਰ ਦੀ ਗਰਮੀ ਹੈ, ਕੋਈ ਪ੍ਰਸ਼ਾਦਾ ਨਹੀਂ, ਕੋਈ ਪਾਣੀ ਨਹੀਂ, ਕੋਈ ਲਾਈਟ ਨਹੀਂ, ਕੋਈ ਪੱਖੀ ਝੱਲਣ ਵਾਲਾ ਨਹੀਂ, ਕੋਈ ਜ਼ਖਮਾਂ ਤੇ ਮਲਮ ਪੱਟੀ ਕਰਨ ਵਾਲਾ ਨਹੀਂ। ਭੁੱਖੜ ਭਿਆਣੇ ਤੇ ਉਨੀਂਦਰੇ ਵਿੱਚ ਪਿਛਲੇ 5 ਦਿਨਾਂ ਤੋਂ ਸਿੰਘਾਂ ਨੇ ਸੌਂ ਕੇ ਨਹੀਂ ਸੀ ਵੇਖਿਆ। ਜਦੋਂ ਆਪਾਂ ਤਹਿ ਤੱਕ ਜਾਈਏ ਨਾ ਸਾਧ ਸੰਗਤ ਜੀ, ਮੇਰਾ ਖਿਆਲ ਹੈ ਜੇ ਤੁਸੀਂ ਡੂੰਘਾਈ ਦੇ ਨਾਲ ਉਹ ਇਤਿਹਾਸ ਆਪ ਪੜ੍ਹ ਲਓ, ਸੁਣ ਲਓ, ਆਪਣੇ ਬੱਚਿਆਂ ਨੂੰ ਪੜ੍ਹਾ ਲਓ, ਤੇ ਕੋਈ ਦੁਬਿਧਾ ਕੌਮ 'ਚ ਰਹਿ ਹੀ ਨਹੀਂ ਜਾਂਦੀ। ਦੁਬਿਧਾ ਸਾਰੀ ਇਸ ਗੱਲ ਦੀ ਹੈ ਕਿ ਅਸੀਂ ਆਪਣਾ ਇਤਿਹਾਸ ਨਹੀਂ ਪੜ੍ਹਦੇ। ਸਾਡੇ ਕੰਨ ਦੂਸਰੇ ਲੀਡਰਾਂ ਦੀ ਨਿੰਦਿਆ ਸੁਣਨ ਨੂੰ ਤਿਆਰ ਰਹਿੰਦੇ ਆ, ਸਾਡੀ ਜ਼ਬਾਨ ਦੂਜੇ ਦੇ ਵਿੱਚ ਨਗੋਚਾ ਕੱਢਣ ਨੂੰ ਤਰਸਦੀ ਰਹਿੰਦੀ ਹੈ। ਅਸੀਂ ਐਡੇ ਹੇਠਲੇ ਪੱਧਰ ਦੀ ਸਿੱਖ ਸਿਆਸਤ ਨੂੰ ਇੰਨੇ ਨੀਵੇਂ ਪੱਧਰ ਤੇ ਲੈ ਆਂਦਾ ਸਾਧ ਸੰਗਤ ਜੀ, ਆਪਣਾ ਧੁਰਾ, ਆਪਣੇ ਸਿਧਾਂਤ, ਆਪਣਾ ਅਕੀਦਾ ਹੀ ਭੁੱਲ ਗਏ, ਆਪਣਾ ਅਸਲੀ ਰਸਤਾ ਹੀ ਛੱਡ ਦਿੱਤਾ। ਉਹਨਾਂ ਸੂਰਮਿਆਂ ਦੀਆਂ ਯਾਦਾਂ ਕਰਕੇ ਅਡੋਲ ਚਿੱਤ ਹੋ ਕੇ ਗੁਰੂ ਦੀ ਹਾਜ਼ਰੀ ਵਿੱਚ ਬੈਠਿਆ ਕਰੋ ਕਿ ਜਦੋਂ ਸੰਤ ਬਾਬਾ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਰਾਮਪੁਰ ਖੇੜੇ ਵਿਖੇ ਪਹੁੰਚੇ, ਬ੍ਰਹਮ ਗਿਆਨੀ ਹੋਏ ਨੇ ਬਾਬਾ ਹਰਨਾਮ ਸਿੰਘ ਜੀ ਰਾਮਪੁਰ ਖੇੜੇ ਵਾਲੇ, ਉਹਨਾਂ ਨਾਲ ਬੜਾ ਪ੍ਰੇਮ ਸੀ ਮਹਾਂਪੁਰਸ਼ਾਂ ਦਾ।
ਬ੍ਰਹਮ ਗਿਆਨੀ ਕੀ ਗਤ ਬ੍ਰਹਮ ਗਿਆਨੀ ਜਾਣੇ। ਦੋਨੇ ਮਹਾਪੁਰਸ਼ ਬੈਠੇ ਹੋਏ, ਇੱਕ ਠੰਡੀ ਹਵਾ ਦਾ ਹੋਕਾ ਝੋਕਾ ਆਇਆ। ਮੇਰੇ ਮਾਤਾ ਜੀ ਵੀ ਉਸ ਸਮੇਂ ਉੱਥੇ ਬੈਠੇ ਸਨ। ਕਹਿਣ ਲੱਗੇ, ਸੰਤ ਬਾਬਾ ਸੇਵਾ ਸਿੰਘ ਜੀ ਕੋਠੇ ਤੇ ਬੈਠੇ ਸੀ, ਕੱਚੇ ਕੋਠੇ ਤੇ। ਕਹਿਣ ਲੱਗੇ, ਕਰਤਾਰ ਸਿੰਘ, ਹਵਾ ਬੜੀ ਠੰਡੀ ਆ ਰਹੀ ਹੈ, ਕਿੱਧਰੋਂ ਆ ਰਹੀ ਹੈ? ਸੰਤ ਬਾਬਾ ਕਰਤਾਰ ਸਿੰਘ ਜੀ ਕਹਿਣ ਲੱਗੇ, ਬਾਬਾ ਜੀ, ਇਹ ਇਧਰਲੇ ਬੰਨੇ ਆ ਰਹੀ ਹੈ। ਹੱਥ ਦਾ ਇਸ਼ਾਰਾ ਕਰਕੇ ਕਹਿਣ ਲੱਗੇ, ਕਹਿੰਦੇ, ਇੱਧਰ ਤੁਹਾਨੂੰ ਪਤਾ ਕਿ ਠੰਡੀ ਹਵਾ ਕਿਉਂ ਆ ਰਹੀ ਹੈ? ਇਹ ਠੰਡੀ ਹਵਾ ਦੇ ਬੁੱਲੇ, ਇੱਧਰ ਚਮਕੌਰ ਸਾਹਿਬ ਦੀ ਧਰਤੀ ਹੈ ਬਾਬਾ ਜੀ, ਇੱਧਰ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਹੈ। ਇਹ ਹਵਾ ਦੇ ਬੁੱਲੇ, ਇਹ ਠੰਡੀ ਹਵਾ ਸਾਨੂੰ ਕੋਈ ਸੁਨੇਹਾ ਦੇ ਰਹੀ ਹੈ। ਕਹਿਣ ਲੱਗੇ, ਫੇਰ ਕੀ ਸੁਨੇਹਾ ਦੇ ਰਹੀ ਹੈ ਕਰਤਾਰ ਸਿੰਘ ਜੀ? ਕਮਰ ਕੱਸਾ ਕਰ ਲਿਆ ਮਹਾਂਪੁਰਸ਼ਾਂ ਨੇ, ਹੱਥ ਜੋੜ ਲਏ। ਦੂਜੇ ਮਹਾਂਪੁਰਸ਼ ਵੀ ਨਾਲ ਖੜੇ ਹੋ ਗਏ, ਜਿੰਨੇ ਸਿੰਘ ਬੈਠੇ ਸੀ ਹਜ਼ੂਰੀ ਵਿੱਚ ਉਹ ਵੀ ਖੜੇ ਹੋ ਗਏ। ਕਮਰ ਕੱਸਾ ਕਰਕੇ ਮਹਾਂਪੁਰਸ਼ਾਂ ਨੇ ਹੱਥ ਜੋੜ ਲਿਆ, ਅਰਦਾਸ ਕਰਨ ਲੱਗ ਪਏ, ਹੇ ਕਲਗੀਆਂ ਵਾਲੇ ਸੱਚੇ ਪਾਤਸ਼ਾਹ, ਕੌਮ ਦੇ ਵਾਲੀਆ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਤੂੰ ਸਾਡੇ ਤੇ ਕਿੰਨੀ ਮਿਹਰਬਾਨੀ ਕੀਤੀ, ਕਿੰਨਾ ਤਰਸ ਕੀਤਾ ਸਾਡੇ ਤੇ, ਤੇਰੇ ਚਾਰ ਪੁੱਤ ਤੂੰ ਇੱਕ ਵੀ ਲੁਕੋ ਕੇ ਨਹੀਂ ਰੱਖਿਆ, ਆਪਣੀ ਬੰਸ ਵੀ ਨਹੀਂ ਚਲਾਈ। ਸੱਚੇ ਪਾਤਸ਼ਾਹ, ਤੂੰ ਚਾਰੇ ਦੇ ਚਾਰੇ ਸਾਡੇ ਤੋਂ ਸ਼ਹੀਦ ਕਰ ਦਿੱਤੇ। ਮੈਂ ਤੇਰਾ ਗਰੀਬ ਸਿੱਖ ਹਾਂ, ਮੈਂ ਤੇਰੀ ਬਰਾਬਰੀ ਤੇ ਨਹੀਂ ਕਰ ਸਕਦਾ। ਮੇਰੇ ਦੋ ਪੁੱਤ ਨੇ ਸੱਚੇ ਪਾਤਸ਼ਾਹ, ਮੇਰਾ ਇੱਕ ਪੁੱਤ ਕੌਮ ਦੇ ਲੇਖੇ ਲਾ ਲਿਓ। ਐਸੀ ਸੀ ਉਹਨਾਂ ਮਹਾਨ ਮਹਾਪੁਰਸ਼ਾਂ ਦੀ ਕੀਤੀ ਹੋਈ ਅਰਦਾਸ। ਤੇ ਸਾਧ ਸੰਗਤ ਜੀ, ਅੱਗੇ ਉਹਨਾਂ ਦੇ ਪੁੱਤ ਨੂੰ ਵੀ ਪਤਾ ਸੀ ਕਿ ਮੇਰੇ ਬਾਪ ਦੀ ਕੀਤੀ ਹੋਈ ਅਰਦਾਸ ਬਿਰਥੀ ਨਹੀਂ ਜਾਣੀ। ਹਜੇ ਧਰਮ ਯੁੱਧ ਮੋਰਚੇ ਦਾ ਪਿੜ ਵੀ ਨਹੀਂ ਸੀ ਬੱਝਿਆ, ਧਰਮ ਯੁੱਧ ਮੋਰਚਾ ਸ਼ੁਰੂ ਵੀ ਨਹੀਂ ਸੀ ਹੋਇਆ, ਕਿਉਂਕਿ ਧਰਮ ਯੁੱਧ ਮੋਰਚਾ ਸ਼ੁਰੂ ਉਸ ਦਿਨ ਹੋਇਆ 19 ਜੁਲਾਈ ਨੂੰ, ਜਿਸ ਦਿਨ ਮੇਰੇ ਪਿਤਾ ਜੀ ਨੂੰ ਜੋ ਝੂਠੇ ਕੇਸ ਪਾ ਪਾ ਕੇ ਸਿੰਘਾਂ ਨੂੰ ਸਲਾਖਾਂ ਪਿੱਛੇ ਬੰਦ ਕੀਤਾ ਜਾ ਰਿਹਾ ਸੀ, ਉਹਨਾਂ ਦੇ ਕੇਸਾਂ ਦੇ ਪੈਰਵਾਈ ਕਰਨ ਲਈ ਸੰਤ ਬਾਬਾ ਜੀ ਨੇ ਭੇਜਿਆ ਸੀ। ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ, ਬਾਬਾ ਠਾਰਾ ਸਿੰਘ ਵੀ ਨਾਲ ਸਨ। ਜਦੋਂ ਦੋਵਾਂ ਤੇ ਝੂਠਾ ਕੇਸ ਪਾ ਕੇ ਮੇਰੇ ਪਿਤਾ ਜੀ ਨੂੰ ਅੰਮ੍ਰਿਤਸਰ ਵਿਖੇ ਗ੍ਰਿਫਤਾਰ ਕਰ ਲਿਆ, ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਉਸ ਸਮੇਂ ਜੋ ਬਿਮਾਰੀ ਦੀ ਹਾਲਤ ਵਿੱਚ ਬੁਖਾਰ ਸੀ ਉਹਨਾਂ ਨੂੰ, ਮਹਿਤੇ ਵਿਖੇ ਸਨ। ਟੈਲੀਫੋਨ ਰਾਹੀਂ ਜਦੋਂ ਪਤਾ ਲੱਗਿਆ ਕਿ ਭਾਈ ਅਮਰੀਕ ਸਿੰਘ ਨੂੰ ਗ੍ਰਿਫਤਾਰ ਕਰ ਲਿਆ, ਉਸੇ ਦਿਨ ਸ੍ਰੀ ਅਕਾਲ ਤਖਤ ਸਾਹਿਬ ਤੇ ਆ ਕੇ ਅਰਦਾਸ ਕਰਕੇ ਧਰਮ ਯੁੱਧ ਮੋਰਚੇ ਦਾ ਐਲਾਨ ਕਰ ਦਿੱਤਾ ਸੀ ਔਰ ਗ੍ਰਿਫਤਾਰੀਆਂ ਹੋਈਆਂ। ਗ੍ਰਿਫਤਾਰੀਆਂ, ਸਿੱਖ ਕੌਮ ਦੇ ਵਿੱਚ ਇੰਨਾ ਰੋਹ ਸੀ ਆਪਣੇ ਕੌਮੀ ਲੀਡਰਾਂ ਨੂੰ ਸਲਾਖਾਂ ਪਿੱਛੇ ਦੇਖ ਕੇ ਕਿ ਸਿੰਘਾਂ ਸਰਦਾਰਾਂ ਨੇ ਗ੍ਰਿਫਤਾਰੀਆਂ ਦੇ ਹੜ੍ਹ ਲਿਆ ਦਿੱਤੇ ਔਰ ਜੇਲ੍ਹਾਂ ਭਰ ਦਿੱਤੀਆਂ ਤੇ ਪ੍ਰਸ਼ਾਸਨ ਸਾਰਾ ਸਾਰਾ ਦਿਨ ਬਾਹਰ ਜੇਲ੍ਹਾਂ ਦੇ ਦਰਵਾਜ਼ੇ, ਤੁਹਾਡੇ ਵਿੱਚੋਂ ਬੜੇ ਸ਼ਖਸੀਅਤਾਂ ਬੈਠੀਆਂ ਨੇ ਜਿਨ੍ਹਾਂ ਨੇ ਉਸ ਸਮੇਂ ਹਿੱਸਾ ਲਿਆ ਹੋਣਾ। ਮੈਂ ਵੀ ਛੋਟੀ ਜਿਹੀ ਸੀ, ਮੈਨੂੰ ਯਾਦ ਹੈ ਕਿ ਜਦੋਂ ਜਥਿਆਂ ਦੇ ਜਥੇ ਗ੍ਰਿਫਤਾਰੀਆਂ ਦੇਣ ਲਈ ਜਾਂਦੇ ਸੀ, ਗੁਰਦਾਸਪੁਰ ਦੀ ਜੇਲ੍ਹ ਵਿੱਚ ਨਜ਼ਰਬੰਦ ਕੀਤੇ, ਜਦੋਂ ਮੈਂ ਵੀ ਗਈ ਸੀ ਛੋਟੀ ਜਿਹੀ ਨਾਲ, ਤਾਂ ਸਾਰਾ ਸਾਰਾ ਦਿਨ ਜਥੇ ਗੇਟ ਦੇ ਜੇਲ੍ਹ ਦੇ ਬਾਹਰ ਬੈਠ ਕੇ ਆ ਜਾਂਦੇ ਸੀ। ਅੰਦਰ ਜੇਲ੍ਹ ਦੇ ਵਿੱਚ ਉਹਨਾਂ ਨੂੰ ਗ੍ਰਿਫਤਾਰ ਕਰਨ ਲਈ ਰੱਖਣ ਲਈ ਜਗ੍ਹਾ ਨਹੀਂ ਸੀ ਬਚੀ ਜੇਲ੍ਹ ਪ੍ਰਸ਼ਾਸਨ ਕੋਲੇ।
ਅੰਦਰ ਲੰਗਰ ਪ੍ਰਸ਼ਾਦਾ ਗੁਰੂ ਕੇ ਸਿੰਘਾਂ ਦਾ ਤਿਆਰ ਸੀ। ਔਰ ਇੱਕ ਘਟਨਾ ਮੈਂ ਹੋਰ ਵੀ ਦੱਸਦੀ ਜਾਵਾਂ ਕਿ ਜੇਲ੍ਹ ਦੇ ਵਿੱਚ, ਗੁਰਦਾਸਪੁਰ ਦੀ ਜੇਲ੍ਹ ਦੇ ਵਿੱਚ ਜਦੋਂ ਸਵੇਰੇ ਸ਼ਾਮ ਨਿਤਨੇਮ ਹੋਣ ਲੱਗ ਪਿਆ, ਲੰਗਰ ਪ੍ਰਸ਼ਾਦੇ ਸਿੰਘਾਂ ਦੇ ਚੱਲਣ ਲੱਗ ਪਏ, ਇੱਥੋਂ ਤੱਕ ਕਿ ਜਿਹੜੇ ਜੇਲ੍ਹ ਦੇ ਦੂਸਰੇ ਕੈਦੀ ਸੀ, ਜੇਲ੍ਹ ਪ੍ਰਸ਼ਾਸਨ ਸੀ, ਉਹ ਵੀ ਸਿੰਘਾਂ ਨੂੰ ਆ ਕੇ ਲਾਂਗਰੀਆਂ ਨੂੰ ਪੁੱਛਦਾ ਸੀ, ਅੱਜ ਕੀ ਤਿਆਰ ਕੀਤਾ, ਅੱਜ ਸਾਰਾ ਪ੍ਰਸ਼ਾਦਾ ਇੱਥੋਂ ਹੀ ਛਕਣਾ। ਉਸ ਸਮੇਂ ਨਿਤਨੇਮ ਕਰਦਿਆਂ ਸਿੰਘਾਂ ਨੇ ਗੁਰਮਤਾ ਕੀਤਾ ਕਿ ਗੁਰੂ ਦੀ ਹਾਜ਼ਰੀ ਵਿੱਚ ਜੁੜ ਕੇ ਬੈਠਣਾ ਤੇ ਜਗ੍ਹਾ ਬਹੁਤ ਛੋਟੀ ਹੈ ਗੁਰਦੁਆਰੇ ਦੀ, ਕਿਉਂ ਨਾ ਕਾਰ ਸੇਵਾ ਆਰੰਭ ਕੀਤੀ ਜਾਵੇ। ਤਾਂ ਗੁਰੂ ਦੇ ਸੂਰਮਿਆਂ ਨੇ ਅਰਦਾਸ ਕਰਕੇ ਗੁਰਦਾਸਪੁਰ ਜੇਲ੍ਹ ਦੇ ਵਿੱਚ ਕਾਰ ਸੇਵਾ ਸ਼ੁਰੂ ਕਰ ਦਿੱਤੀ ਗੁਰੂ ਘਰ ਦੀ। ਔਰ ਤੁਸੀਂ ਜਾ ਕੇ ਦੇਖੋ, ਅੱਜ ਸੁੰਦਰ ਗੁਰਦੁਆਰੇ ਦੀ ਇਮਾਰਤ ਗੁਰਦਾਸਪੁਰ ਦੀ ਜੇਲ੍ਹ ਦੇ ਵਿੱਚ ਸ਼ੋਭਤ ਹੈ। ਇੱਥੇ ਹੀ ਬਸ ਨਹੀਂ, ਜਦੋਂ ਗੁਰਦੁਆਰਾ ਸਾਹਿਬ ਦੀ ਇਮਾਰਤ ਸੰਪੂਰਨ ਹੋ ਗਈ, ਮੁਕੰਮਲ ਹੋਈ, ਉੱਥੇ ਲੜੀ ਚੱਲਣ ਲੱਗ ਪਈ ਸ੍ਰੀ ਅਖੰਡ ਪਾਠ ਸਾਹਿਬਾਂ ਦੀ ਜੇਲ੍ਹ ਦੇ ਵਿੱਚ। ਗੁਰਮੁਖ ਰੋਮ ਰੋਮ ਹਰ ਧਿਆਵੇ। ਸਾਧ ਸੰਗਤ ਜੀ, ਜਿਹੜੀ ਸਥਿਤੀ ਹੈ ਉਹ ਮਾਇਨੇ ਨਹੀਂ ਰੱਖਦੀ ਕਿ ਤੁਸੀਂ ਗਰਮੀ 'ਚ ਬੈਠੇ ਹੋ, ਠੰਡ 'ਚ ਬੈਠੇ ਹੋ, ਜੇਲ੍ਹ 'ਚ ਬੈਠੇ ਹੋ ਕਿ ਆਪਣੇ ਘਰ ਵਿੱਚ ਬੈਠੇ ਹੋ। ਗੁਰੂ ਸਾਹਿਬ ਜੀ ਦਾ ਫਰਮਾਨ ਹੈ, ਜਿਸ ਵੀ ਸਥਿਤੀ ਦੇ ਵਿੱਚ ਸਿੰਘ ਹੋਵੇ ਚੜ੍ਹਦੀ ਕਲਾ ਵਿੱਚ ਬੈਠੇ। ਅੰਦਰ ਦੀਵਾਨ ਲੱਗਣੇ ਸ਼ੁਰੂ ਹੋ ਗਏ ਜੇਲ੍ਹ ਦੇ, ਤਾਂ ਹਿੰਦੂ ਕੈਦੀ ਵੀ ਨਵੀਂ ਰੋਸ਼ਨੀ ਦੇਣ ਲਈ ਸ੍ਰੀ ਅਕਾਲ ਤਖਤ ਸਾਹਿਬ ਜੀ ਨੇ ਮੁੜ ਤੋਂ ਆਵਾਜ਼ ਮਾਰੀ ਹੈ। ਹੁਣ ਸਾਨੂੰ ਜ਼ਰੂਰਤ ਹੈ ਅਸੀਂ ਆਪਣੇ ਧੁਰੇ ਦੇ ਨਾਲ ਜੁੜੀਏ, ਅਸੀਂ ਆਪਣੇ ਹੁਕਮਨਾਮੇ ਦੇ ਉੱਤੇ ਪਹਿਰਾਦਾਰੀ ਕਰਕੇ ਦੇਣਾ। ਗਲੀ ਗਲੀ ਜੋ ਸਾਨੂੰ ਸੰਗਤ ਨੇ ਸੇਵਾ ਲਾਈ ਹੈ, ਸਾਡਾ ਕੰਮ ਹੋਕਾ ਦੇਣਾ, ਉਹ ਤੇ ਫੁੱਲ ਚੜਾਉਣੇ ਗੁਰੂ ਕੀ ਸਾਧ ਸੰਗਤ ਨੇ। ਸੋ ਇਸ ਕਰਕੇ ਮੇਰੀ ਬੇਨਤੀ ਹੈ ਸਾਰੇ ਮੀਰ ਮਾਈ ਭਾਈ ਭੈਣਾਂ ਨੂੰ, ਵੀਰਾਂ ਨੂੰ ਕਿ ਇਹ ਜੋ ਵੱਡਾ ਕੁੰਭ ਭਰਤੀ ਦਾ ਇਹ ਸਹਿਯੋਗ ਭਾਵੇਂ ਸੰਗਤਾਂ ਦਾ ਬਹੁਤ ਮਿਲ ਰਿਹਾ ਸਾਧ ਸੰਗਤ ਜੀ, ਪਰ ਤੁਹਾਡੇ ਸਹਿਯੋਗ ਦੀ ਸਾਨੂੰ ਬਹੁਤ ਜ਼ਰੂਰਤ ਹੈ। ਆਪਾਂ ਉਹਨਾਂ ਸਿੰਘ ਸੂਰਮਿਆਂ ਨੂੰ, ਪ੍ਰਵਾਨਿਤ ਲੀਡਰਸ਼ਿਪ ਨੂੰ ਅੱਗੇ ਲੈ ਕੇ ਆਈਏ, ਆਪਣੀ ਆਪਣੀ ਜ਼ਿੰਮੇਵਾਰੀ ਨਿਭਾਈਏ, ਇੱਕ ਹਾਂ ਦਾ ਨਾਰਾ ਮਾਰੀਏ, ਕਿਤੇ ਚੁੱਪ ਰਹਿ ਕੇ ਕੌਮ ਦਾ ਨੁਕਸਾਨ ਨਾ ਕਰ ਜਾਈਏ। ਆਪਣੇ ਇਤਿਹਾਸ ਤੋਂ, ਆਪਣੇ ਸਿੰਘ ਸੂਰਮਿਆਂ ਦੇ ਜੀਵਨ ਤੋਂ ਕੁਝ ਸਿੱਖੀਏ, ਸਿੱਖਿਆਵਾਂ ਲਈਏ, ਉਹਨਾਂ ਨੂੰ ਪੱਲੇ ਬੰਨ੍ਹੀਏ ਤੇ ਆਪਣੀ ਆਉਣ ਵਾਲੀ ਪੀੜ੍ਹੀ ਨੂੰ ਵੀ ਇਸ ਇਤਿਹਾਸ ਤੋਂ ਜਾਣੂ ਕਰਾਈਏ। ਸੋ ਮੈਂ ਇਤਨੀਆਂ ਕੁ ਬੇਨਤੀ ਕਰਦੀ ਹੋਈ, ਜਿੱਥੇ ਖਿਮਾ ਦੀ ਜਾਚਕ ਹਾਂ, ਉੱਥੇ ਮੈਂ ਧੰਨਵਾਦ ਵੀ ਕਰਦੀ ਹਾਂ ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦਾ, ਸਮੁੱਚੇ ਪ੍ਰਬੰਧਕਾਂ ਦਾ, ਸਮੁੱਚੀ ਸਿੱਖ ਸੰਗਤ ਦਾ, ਕਿ ਗੁਰੂ ਦੀ ਕਿਰਪਾ ਦੇ ਨਾਲ, ਬਖਸ਼ਿਸ਼ ਦੇ ਨਾਲ, ਭਾਵੇਂ ਕਿ ਵਿੱਚ ਥੋੜੀਆਂ ਬਹੁਤੀਆਂ ਰੁਕਾਵਟਾਂ ਆਈਆਂ, ਪਰ ਜਦੋਂ ਅਕੀਦਾ ਸਾਹਮਣੇ ਹੋਵੇ, ਜਦੋਂ ਨਿਸ਼ਚਾ ਦ੍ਰਿੜ ਹੋਵੇ, ਜਦੋਂ ਗੁਰੂ ਦੀ ਬਖਸ਼ਿਸ਼ ਹੋਵੇ, ਤਾਂ ਇਹ ਮੁਸ਼ਕਲਾਂ, ਇਹ ਔਕੜਾਂ ਕੋਈ ਮਾਇਨੇ ਨਹੀਂ ਰਖਾਉਂਦੀਆਂ। ਸਾਧ ਸੰਗਤ ਜੀ, ਚੇਤੇ ਕਰੋ ਉਹ ਦਿਨ ਮੈਨੂੰ ਯਾਦ ਆਉਂਦਾ ਹੈ, ਮੈਂ ਵੀ ਛੋਟੀ ਜਿਹੀ ਸੀ ਤੇ 2 ਜੂਨ ਨੂੰ ਜਦੋਂ ਕਰਫਿਊ ਦੇ ਵਿੱਚੋਂ ਢਿੱਲ ਮਿਲੀ, ਮੈਂ ਦੱਸ ਕੇ ਹਟੀ ਹਾਂ ਕਿ ਉਹ ਲੀਡਰਸ਼ਿਪ ਕਿਹੋ ਜਿਹੀ ਸੀ, ਕਿਹੋ ਜਿਹੇ ਉਹ ਲੋਕ ਸਨ ਜਿਹੜੇ ਘੁੱਟ-ਘੁੱਟ ਕੇ ਧੋਤੀਆਂ ਦਸਤਾਰਾਂ ਇਸ ਕਰਕੇ ਰੱਖੀਆਂ ਸੀ ਕਿ ਜਿਸ ਦਿਨ ਸ਼ਹਾਦਤ ਹੋਣੀ ਹੈ ਇਹ ਦਸਤਾਰ ਉਦਣ ਬੰਨ੍ਹਣੀ ਹੈ। ਇਹ ਜਜ਼ਬਾ ਸੀ ਉਹਨਾਂ ਲੀਡਰਾਂ ਦੇ।